ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਘੱਲ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਵੀਰੇ, ਇੱਕ ਤਾਂ ਬਿਲਕੁਲ ਤਾਜ਼ਾ ਸੂਇਆ ਨਗ ਆ, ਚੰਗੇ ਦੁੱਧ ਤੇ ਚੱਲੀ ਜਾਂਦੀ ਆ, ਤੇ ਇੱਕ ਬਾਈ ਕੋਲ ਬੂਰੀ ਨੀਲੀ ਰਾਵੀ ਦਾ ਤੋਹਫਾ ਹੀ ਆ, ਤੋਕੜ ਆ, ਪੂਰੀ ਸ਼ੌਕੀਨ ਝੋਟੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰ ਜੀ ਜੱਗਾ ਸਰਪੰਚ, ਪਿੰਡ ਘੱਲ ਕਲਾਂ।
ਆਪਣਾ ਵੀਰੇ ਪਿੰਡ ਮੋਗੇ ਤੋਂ ਕਿੰਨੀ ਕੁ ਵਾਟ ਹੋਊਗਾ?
ਮੋਗੇ ਤੋਂ ਬਾਈ ਜੀ 9 ਕਿਲੋਮੀਟਰ ਹੋਊਗਾ, 8-9 ਕਿਲੋਮੀਟਰ।
9 ਕਿਲੋਮੀਟਰ ਆ।
ਹਾਂਜੀ,
ਜਦੋਂ ਆਪਾਂ ਫਿਰੋਜ਼ਪੁਰ ਰੋਡ ਤੇ ਜਾਂਦੇ ਆ ਤਾਂ ਮੇਰੇ ਹਿਸਾਬ ਨਾਲ ਪਹਿਲਾ ਪਿੰਡ ਹੀ ਆ।
ਫਿਰੋਜ਼ਪੁਰ ਰੋਡ ਤੇ ਜਾਂਦੇ ਆ, ਪਹਿਲਾ ਪਿੰਡ ਹੀ ਆਉਂਦਾ। ਹਾਂਜੀ, ਬੁੱਕਣ ਵਾਲੇ ਰੋਡ ਦੇ ਕੋਲੇ ਘਰ ਆਪਣਾ।
ਠੀਕ ਆ ਬਾਈ, ਠੀਕ ਆ ਵੀਰੇ। ਇੱਕ ਨੰਬਰ ਬਾਈ ਮੱਝ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹਦਾ?
ਸੂਆ ਦੂਜਾ ਸੂਈ ਹੈ ਵੀਰ ਜੀ।
ਕਦੋਂ ਸੂਈ ਆ ਜੀ ਇਹ?
ਇਹਨੂੰ ਅੱਜ ਵੀਰ ਜੀ 10 ਦਿਨ ਹੋ ਗਏ।
ਬੱਚਾ ਕੀ ਹੈ ਜੀ?
ਬੱਚਾ ਮਗਰ ਕੱਟਾ ਵੀਰ ਜੀ।
ਜੇਰ ਕੰਪਲੀਟ ਆ ਜੀ?
ਬਿਲਕੁਲ ਓਕੇ ਹੈ ਜੀ।
ਕਿੰਨਾ ਨੈਟ ਦੁੱਧ ਤਿਆਰ ਆ?
ਦੁੱਧ 14 ਕਿਲੋ ਇਸ ਟਾਈਮ ਪੂਰਾ ਤਿਆਰ ਹੋਇਆ ਜੀ, ਪੂਰਾ ਜੀ।
ਜੋਖ ਦਾਂਗੇ ਠੀਕ ਆ। ਥਣਾਂ ਦੀ ਭਾਰ ਪਿੱਛੇ ਇੰਨੀ ਗਾਰੰਟੀ ਆ, ਇੱਥੋਂ ਨਹੀਂ ਮੁੜਦਾ।
ਲੀਟਰ ਘਰੋਂ ਲੈ ਆਵੇ ਬੰਦਾ ਕੋਈ ਮਰਜੀ, ਇੰਨੀ ਗਰੰਟੀ ਆਪਣੀ, ਜਮਾ ਹੀ ਨਹੀਂ।
ਠੀਕ ਆ। ਥਣਾਂ ਦੀ ਭਾਰ ਪਿੱਛੇ ਦੀ ਤੋਰ ਕੇ ਦਿਖਾ ਦੀ ਵੀਰੇ ਇਹਨੂੰ।
ਬਿਲਕੁਲ ਓਕੇ ਵੀਰ ਜੀ,
ਸੂਆ ਦੂਜਾ ਵੀਰੇ, ਪੂਰੀ ਸ਼ੌਕੀਨ ਝੋਟੀ ਆ ਜੀ। ਬੱਚਾ ਮਗਰ ਇਹਦੇ ਕੱਟਾ ਆ ਜਾਂਦਾ, ਜੇਰ ਕੰਪਲੀਟ ਆ ਤੇ ਅੱਜ 14 ਕਿਲੋ ਭਾਂਡੇ 'ਚ ਪਾ ਕੇ ਲੈ ਜਾਓ। ਦੋ ਟਾਈਮ ਚੋਲਿਓ, ਚਾਰ ਚੋਲਿਓ ਤੇ ਚਾਹੇ ਛੇ ਚੋਲਿਓ। ਬਾਈ ਦੱਸਦਾ ਕਿ ਲੀਟਰ ਚਾਹੇ ਤੁਸੀਂ ਆਪ ਦਾ ਹੀ ਲੈ ਆਇਓ ਤੇ ਜਿੰਨਾ ਦੱਸਿਆ ਓਨਾ ਤਿਆਰ ਹੋਊਗਾ। ਸੋਹਣਾ ਪਿੱਠ ਪੁੜਾ, ਹਵਾਨਾ ਕਰਮ ਵਾਲੀ ਦਾ HF ਗਾਈਆਂ ਵਰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ। ਬਾਕੀ ਵੀਡੀਓ ਬਣਾਉਣ ਦਾ ਤੁਹਾਨੂੰ ਮੈਂ ਸਮਾਂ ਚੈੱਕ ਕਰਾ ਦਿੰਨਾ ਬਈ, ਆਪਾਂ ਦੁਪਹਿਰ ਦੇ ਟਾਈਮ ਹੀ ਵੀਡੀਓ ਬਣਾ ਰਹੇ ਆ, ਜੇ ਸ਼ਾਮ ਨੂੰ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀਗਾ। ਵੀਡੀਓ ਬਣਾਉਣ ਦਾ ਸਮਾਂ 12:34 ਦਾ, ਹਜੇ ਲਗਭਗ ਅੱਧਾ ਦਿਨ ਚਵਾਈ ਚ ਬਾਕੀ ਆ ਤੇ ਹਵਾਨਾ ਹੁਣ ਵੀ ਕਰਮ ਵਾਲੀ ਸੋਹਣਾ ਭਰੀ ਫਿਰਦੀ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਚਵਾਈ ਦੀ ਬਈ ਇੱਕ ਨੰਬਰ ਆ ਜਮਾ।
ਬਿਲਕੁਲ ਓਕੇ ਵੀਰ ਜੀ।
ਠੀਕ ਆ। ਡਿਮਾਂਡ ਕਰਨੀ ਜਾਇਜ਼ ਵੀਰੇ ਜਿਹੜੇ ਲੈਣੇ ਆ,
1,40,000 ਰੁਪਇਆ ਡਿਮਾਂਡ ਹੈ ਵੀਰ।
ਹੋਜੂ ਮਾਣ ਤਾਣ ਜੀ,
ਬਿਲਕੁਲ ਵੀਰ ਜੀ, ਕੋਈ ਆਵੇ ਪਸੰਦ ਕਰੇ ਮਾਣ ਤਾਣ ਕਰਾਂਗੇ ਜੀ,
ਯਾਨੀ ਮੋੜਦੇ ਨਹੀਂਗੇ।
ਮੋੜਦੇ ਨਹੀਂ ਵੀਰ ਜੀ।
ਠੀਕ ਆ ਜੀ।
ਬਾਕੀ ਮੱਝ ਨੇ ਨਹੀਂ ਮੋੜਨ ਦੇਣਾ ਜਦੋਂ ਆਪ ਬਾਈ ਚੋਈ।
ਮੱਝ ਨੇ ਨੀ ਜਦੋਂ ਚਵਾਈ ਦੀ ਚੰਗੀ ਹੋਈ।
ਹਾਂਜੀ,
1,40,000 ਰੁਪਇਆ ਜਾਇਜ਼ ਕੀਮਤ ਆ ਵੀਰੇ, ਸ਼ੌਕੀਨ ਝੋਟੀ ਆ। ਬਾਕੀ ਬਾਈ ਕਹਿੰਦਾ ਤੁਸੀਂ ਪਸੰਦ ਕਰਿਓ ਆਇਓ, ਤੁਸੀਂ ਖਾਲੀ ਨਹੀਂ ਮੁੜਦੇਗੇ, ਕਿਉਂਕਿ ਜਿਹੜੀਆਂ ਬਰੀਕੀਆਂ ਨੇ ਮੱਝ 'ਚ ਬਹੁਤ ਆ। ਪਤਲਾ ਪਿੰਡਾ, ਚੌੜਾ ਪਿੱਠ ਪੂੜਾ, ਫਿਟਨੈਸ ਵਾਲਾ ਹਵਾਨਾ ਤੇ ਜਿਹੜਾ ਥਣਾਂ ਦਾ ਸਾਈਜ਼ ਪੂਰਾ ਸੋਹਣਾ ਵੀਰੇ, ਆਏ ਨਹੀਂ ਵੱਡੇ ਛੋਟੇ ਆ, ਸੋਹਣੇ ਸਾਈਜ਼ ਦੇ ਥਣ ਆ। ਹਵਾਨੇ ਦੀ ਧੱਕ ਬੈਕ ਸਾਈਡ ਨੂੰ ਵੀ ਚੰਗੀ ਆ, ਗੋਲ ਸਿੰਗੀ ਆ, ਚੰਗੀ ਚੀਜ਼ ਆਪਾਂ ਕਹਿ ਸਕਦੇ ਆ ਮੋਰਾ 'ਚ। ਬੱਚਾ ਮਗਰ ਮੇਲ ਆ ਜਾਂਦਾ ਜੀ। ਤੇ ਇੱਕ ਜਿਹਦੀ ਡਿਮਾਂਡ ਵੀਰੇ ਬਾਹਲੀ ਚੱਲਦੀ ਆ, ਤੇ ਨਾਲ ਹੀ ਬੂਰੀ ਨੀਲੀ ਰਾਵੀ।
ਸੂਆ ਕਿੰਨਵਾਂ ਬਾਈ ਇਹਦਾ?
ਦੂਜੇ ਸੂਏ ਸੂਈ ਹੈ ਵੀਰ ਜੀ ਇਹ ਵੀ।
ਕਦੋਂ ਸੂਈ ਆ ਪਤਾ ਕੁਛ?
ਇਹਨੂੰ ਵੀਰ ਜੀ 2 ਮਹੀਨੇ ਹੋ ਗਏ।
ਬੱਚਾ ਜੀ ਇਹਦਾ?
ਬੱਚਾ ਕੱਟਾ ਸੀਗਾ ਵੀਰ ਜੀ, ਉਹ ਹੈ ਨਹੀਂਗਾ।
ਹੈ ਨੀ ਗਾ ਜੀ।
ਹਾਂਜੀ।
ਠੀਕ ਆ। EI ਵਗੈਰਾ ਦੱਸੀ ਮਾਲਕਾਂ ਨੇ?
ਨਹੀਂ ਵੀਰ ਜੀ।
ਆਪਾਂ ਪਿਓਰ ਤੋਕੜੀ ਦੇਣੀ ਆ।
ਪਿਓਰ ਤੋਕੜੀ ਦੇਣੀ ਵੀਰ ਜੀ।
ਕਿੰਨਾ ਦੁੱਧ ਹੈ?
7 ਕਿਲੋ ਦੁੱਧ ਹੈ ਨੈਟ।
ਮਿਲਦੀ ਕਿਵੇਂ ਆ ਇਹ?
ਪਹਾੜੇ ਦੇ ਵੀਰ ਜੀ ਦੋਨੇ ਟਾਈਮ।
ਦੋਨੇ ਟਾਈਮ ਆਪਣੇ ਘਰੇ ਚੋ ਕੇ ਲੈ ਜੇ।
ਹਾਂਜੀ। ਬਿਲਕੁਲ, ਭਲਾ ਚਾਰ ਡੰਗ ਚੋ ਲਵੇ ਜੀ, ਆਪਣੀ ਗਾਰੰਟੀ ਹੋਊ।
ਠੀਕ ਆ। ਸੱਜਰ ਦਾ ਰਿਕਾਰਡ ਦੱਸਿਆ ਮਾਲਕਾਂ ਨੇ?
ਨਹੀਂ, ਇਹ ਨਹੀਂ ਪੁੱਛਿਆ ਨਹੀਂ ਵੀਰ ਜੀ ਆਪਾਂ।
ਠੀਕ ਹੈ। ਚੰਗੀ ਬਹਲੀ ਆ ਵੀਰੇ, ਇਹ ਵੀ ਤੋਰ ਕੇ ਦਿਖਾ ਦਿਓ ਨਾਲ ਦੀ ਨਾਲ। ਪਿਓਰ ਬੂਰੀ ਨੀਲੀ ਰਾਵੀ ਹੈ ਜੀ, ਉਹ ਵੀ ਤਨਾਂ ਵਾਲੀ ਤੋਕੜ ਆ ਪਿਓਰ। ਮਾਲਕਾਂ ਨੇ 2.5 ਕੁ ਮਹੀਨਿਆਂ ਦੀ ਦੱਸੀ ਆ ਸੂਈ, ਤੁਸੀਂ ਚਾਹੇ ਜਿੰਨਾ ਮਰਜ਼ੀ ਮੰਨ ਲਓ। 7 ਕਿਲੋ ਦੁੱਧ ਆ। ਇਹ ਜਿਹਾ ਨਗੀਨਾ ਪੀਸ ਵੀਰੇ ਕਿਤੇ ਹੀ ਮਿਲਦਾ। ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਤੇ ਕਰਮ ਵਾਲੀ ਇੰਨੀ ਭਲੀ ਮਾਨਸਾ। ਬਾਈ ਦੱਸਦਾ ਬਈ ਦੋਨੇ ਟਾਈਮ ਆਪਣੇ ਘਰੇ ਚਾਟ ਤੇ ਚੋ ਕੇ ਲੈ ਜਿਓ ਤੁਸੀਂ। ਥਣ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦਿੰਦਾ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫਿੱਟ ਫਿੱਟ ਲੇਵਾ ਵੀਰੇ। ਥਣਾਂ ਦਾ ਸਾਈਜ਼ ਨੇੜੇ ਤੋਂ ਚੈੱਕ ਕਰ ਸਕਦੇ ਹੋ। 7 ਕਿਲੋ ਨੈਟ ਦੁੱਧ ਤਿਆਰ ਆ। ਤੇ ਵੀਰੇ ਜਾਇਜ਼ ਜੀ ਕੀਮਤ ਇਹਦੀ ਜੀ?
65,000 ਰੁਪਈਆ ਮੁੱਲ ਹੈ ਵੀਰ ਜੀ।
ਹੋ ਜੂ ਮਾਨਤਾਨ?
ਬਾਕੀ ਮਾਣ ਤਾਨ ਕਰ ਦਿਆਂਗੇ ਜੀ, ਕੋਈ ਆਵੇ ਪਸੰਦ ਕਰ ਕਰ ਦਿਆਂਗੇ ਵੀਰ ਜੀ।
ਠੀਕ ਹੈ ਜੀ। ਜੋੜੇ ਚੋਂ ਖੁੱਲਾ ਮਾਨਤਾਨ ਹੋ ਜੂ? ਠੀਕ ਹੈ ਜੀ। 65,000 ਰੁਪਈਆ ਇਹਦੀ ਕੀਮਤ ਆ। ਬਾਈ ਦੱਸਦਾ ਕਿ ਜੋੜੇ ਚੋਂ ਮਾਨਤਾਨ ਆਪਾਂ ਖੁੱਲਾ ਕਰ ਦਾਂਗੇ। ਚੰਗੇ ਪਸ਼ੂ ਆ ਬਾਈ ਕੋਲ, ਨਗ ਦੋ ਹੀ ਆ ਪਰ ਬਹੁਤ ਚੰਗੇ ਆ। ਥੋੜੇ ਪੈਸੇ ਲਾਉਣੇ ਤਾਂ ਆਹ ਲੈ ਲਿਓ, ਜੇ ਚੰਗੇ ਦੁੱਧ ਵਾਲੀ ਲੈਣੀ ਤਾਂ ਵੀਰੇ ਸੂਆ ਸਵਾਇਆ ਨਗ ਲੈ ਲਿਓ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।